ਆਏ ਆ ਜੀ ਆਪਾਂ ਬਾਬਾ ਬਾਗ ਵਾਲਿਆਂ ਦੇ। ਇਹ ਸੁਨਾਮ ਸ਼ਹਿਰ ਦੇ ਵਿੱਚ ਆ ਸਥਾਨ ਬਾਬਾ ਜੀ ਦਾ। ਬਹੁਤ ਮੰਨਤਾ ਹੈ ਇਸ ਸਥਾਨ ਦੀ। ਤੁਹਾਨੂੰ ਦਰਸ਼ਨ ਕਰਾਉਣੇ ਆ। ਬਹੁਤ ਮੰਨਤਾ ਇਸ ਸਥਾਨ ਦੀ ਬਾਬਾ ਜੀ ਦੀ। ਇੱਥੇ ਕਹਿੰਦੇ ਗੁਰੂ ਤੇਗ ਬਹਾਦਰ ਜੀ ਆਏ ਸੀਗੇ ਬਾਬਾ ਜੀ ਕੋਲੇ। ਉਹਨਾਂ ਨੇ ਇਹਨਾਂ ਕੋਲੇ ਆਰਾਮ ਕਰਿਆ ਸੀਗਾ ਬਾਬਾ ਬਾਗ ਵਾਲਿਆਂ ਕੋਲੇ। ਆ ਸੀਗੇ ਸੰਤ ਬਾਬਾ ਬਾਗ ਵਾਲੇ। ਇਹ ਬਠਿੰਡਾ ਰੋਡ ਤੇ ਆ ਸਥਾਨ ਬਾਬਾ ਜੀ ਦਾ। ਬਹੁਤ ਮਾਨਤਾ ਇਸ ਸਥਾਨ ਦੀ। ਇੱਥੇ ਕਹਿੰਦੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ ਇਸ ਸਥਾਨ ਤੇ ਆ ਕੇ। ਇਹ ਕਰੋ ਜੀ ਦਰਸ਼ਨ ਅੰਦਰ ਬਾਬਾ ਜੀ ਦੇ ਸਥਾਨ ਦੇ। ਬਾਬਾ ਬਾਗ ਵਾਲਿਆਂ ਦਾ ਸਥਾਨ ਆ ਜੀ। ਧੰਨ ਧੰਨ ਬਾਬਾ। ਇਹ ਬਾਬਾ ਬਾਗ ਵਾਲਿਆਂ ਦਾ ਸਥਾਨ ਆ ਜੀ। ਕਰੋ ਦਰਸ਼ਨ ਬਾਬਾ ਜੀ ਦੇ ਸਾਰੀ ਸੰਗਤ ਜੀ। ਬਹੁਤ ਸ਼ਕਤੀ ਆ ਬਾਬਾ ਜੀ ਦੀ। ਹਰੇਕ ਮਨੋਕਾਮਨਾ ਪੂਰੀ ਕਰਦੇ ਨੇ ਇੱਥੇ, ਹਰੇਕ ਇੱਛਾ ਪੂਰੀ ਹੁੰਦੀ ਆ ਬਾਬਾ ਜੀ। ਹਰੇਕ ਦਿਲੋਂ, ਸੱਚੇ ਦਿਲੋਂ ਆਉਂਗੇ ਤਾਂ ਤੁਹਾਡੀ ਹਰੇਕ ਮਨੋਕਾਮਨਾ ਪੂਰੀ ਕਰਦੇ ਨੇ। ਇਹ ਬਠਿੰਡਾ ਰੋਡ ਤੇ ਸਥਾਨ ਆ ਜੀ ਬਾਬਾ ਜੀ ਦਾ। ਸੁਨਾਮ ਤੋਂ ਜਦੋਂ ਬਠਿੰਡੇ ਨੂੰ ਜਾਂਦੇ ਆ, ਸੂਆ ਆਉਂਦਾ, ਸੂਆ ਟੱਪ ਕੇ ਬਾਬਾ ਬਾਗ ਵਾਲੇ ਬਹੁਤ ਉੱਥੇ ਜੀ ਬਹੁਤ ਮਾਨਤਾ ਇਸ ਸਥਾਨ ਦੀ। ਬਾਬਾ ਬਾਗ ਵਾਲਿਆਂ ਦੇ ਕਰੋ ਦਰਸ਼ਨ, ਇੱਥੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਆ। ਇੱਧਰ ਧੂਣਾ ਇਹ ਬਾਬਾ ਜੀ ਦਾ। ਜਦੋਂ ਕਿਸੇ ਦੀ ਕੋਈ ਇੱਛਾ ਪੂਰੀ ਹੁੰਦੀ ਆ ਤਾਂ ਇੱਥੇ ਘੋੜੇ ਚੜ੍ਹਦੇ ਨੇ। ਦੇਖੋ, ਆ ਘੋੜੇ ਚੜ੍ਹਾ ਕੇ ਜਾਂਦੀ ਆ ਸੰਗਤ। ਜਦੋਂ ਕਿਸੇ ਦੀ ਕੋਈ ਮਨੋਕਾਮਨਾ ਇੱਛਾ ਪੂਰੀ ਹੁੰਦੀ ਆ ਨਾ, ਫਿਰ ਇੱਥੇ ਘੋੜੇ ਚੜ੍ਹਾ ਕੇ ਜਾਂਦੇ ਨੇ ਲੋਕ ਬਾਬਾ ਜੀ ਦੇ। ਤੇ ਇੱਥੇ ਭੰਡਾਰਾ ਵੀ ਹੁੰਦਾ ਬਾਬਾ ਜੀ ਦਾ, ਬਹੁਤ ਵੱਡਾ ਭੰਡਾਰਾ ਹੁੰਦਾ ਇੱਥੇ ਇਸ ਸਥਾਨ ਤੇ।